ਇਹੀ ਆ, ਪੜ੍ਹ ਲਓ, ਅਸੀਂ ਖਨੌਰੀ ਪਹੁੰਚ ਕੇ ਆਪਣਾ ਫਰਜ਼ ਨਿਭਾਤਾ। ਤੁਸੀਂ ਕਦੋਂ ਆ ਰਹੇ ਆ?
ਠੀਕ ਆ।
ਫਰਜ਼ ਆਏ। ਆਪਣੀ ਜ਼ਮੀਰ ਦੀ ਆਵਾਜ਼ ਸੁਣੋ ਤੇ ਆਪਣੀਆਂ ਵਹੀਰਾਂ ਖਨੌਰੀ ਵੱਲ ਘੱਤ ਲਓ। ਤੁਹਾਡਾ ਯੋਧਾ ਅੱਜ 33 ਦਿਨ ਤੋਂ ਜ਼ਿੰਦਗੀ ਮੌਤ ਨਾਲ ਜੂਝਦਾ ਹੋਇਆ ਆਪਣੀ ਜ਼ਿੰਦਗੀ ਦਾਅ ਤੇ ਲਾਈ ਬੈਠਾ, ਮਗਰੋਂ ਪਛਤਾਵਾ ਰਹਿ ਜੂ ਪੱਲੇ। ਇਹ ਲੜਾਈ ਤੁਹਾਡੀ ਹੋਂਦ, ਤੁਹਾਡੀਆਂ ਨਸਲਾਂ ਦੀ ਆ। ਤੁਹਾਡੀ ਸੱਭਿਅਤਾ ਨੂੰ ਬਚਾਉਣ ਦੀ ਲੜਾਈ ਆ, ਤੁਹਾਡੀ ਧਰਤੀ ਮਾਂ ਨੂੰ ਬਚਾਉਣ ਦੀ ਲੜਾਈ ਆ। ਆਜੋ ਮੇਰਾ ਵੀਰ, ਹੁਣ ਪੈਰ ਜੁੱਤੀ ਨਾ ਪਾਓ, ਵੱਧ ਤੋਂ ਵੱਧ ਆਪਣਾ ਫਰਜ਼ ਸਮਝਦੇ ਹੋਏ ਆਪਾਂ ਖਨੌਰੀ ਪਹੁੰਚੇ। ਇਹੀ ਆ, ਪੜ੍ਹ ਲਓ, ਅਸੀਂ ਖਨੌਰੀ ਪਹੁੰਚ ਕੇ ਆਪਣਾ ਫਰਜ਼ ਨਿਭਾਤਾ। ਤੁਸੀਂ ਕਦੋਂ ਆ ਰਹੇ ਆ?
ਠੀਕ ਆ।
ਫਰਜ਼ ਆਏ। ਆਪਣੀ ਜ਼ਮੀਰ ਦੀ ਆਵਾਜ਼ ਸੁਣੋ ਤੇ ਆਪਣੀਆਂ ਵਹੀਰਾਂ ਖਨੌਰੀ ਵੱਲ ਘੱਤ ਲਓ। ਤੁਹਾਡਾ ਯੋਧਾ ਅੱਜ 33 ਦਿਨ ਤੋਂ ਜ਼ਿੰਦਗੀ ਮੌਤ ਨਾਲ ਜੂਝਦਾ ਹੋਇਆ ਆਪਣੀ ਜ਼ਿੰਦਗੀ ਦਾਅ ਤੇ ਲਾਈ ਬੈਠਾ, ਮਗਰੋਂ ਪਛਤਾਵਾ ਰਹਿ ਜੂ ਪੱਲੇ। ਇਹ ਲੜਾਈ ਤੁਹਾਡੀ ਹੋਂਦ, ਤੁਹਾਡੀਆਂ ਨਸਲਾਂ ਦੀ ਆ। ਤੁਹਾਡੀ ਸੱਭਿਅਤਾ ਨੂੰ ਬਚਾਉਣ ਦੀ ਲੜਾਈ ਆ, ਤੁਹਾਡੀ ਧਰਤੀ ਮਾਂ ਨੂੰ ਬਚਾਉਣ ਦੀ ਲੜਾਈ ਆ। ਆਜੋ ਮੇਰਾ ਵੀਰ, ਹੁਣ ਪੈਰ ਜੁੱਤੀ ਨਾ ਪਾਓ, ਵੱਧ ਤੋਂ ਵੱਧ ਆਪਣਾ ਫਰਜ਼ ਸਮਝਦੇ ਹੋਏ ਆਪਾਂ ਖਨੌਰੀ ਪਹੁੰਚੇ। ਇਹੀ ਆ, ਪੜ੍ਹ ਲਓ, ਅਸੀਂ ਖਨੌਰੀ ਪਹੁੰਚ ਕੇ ਆਪਣਾ ਫਰਜ਼ ਨਿਭਾਤਾ। ਤੁਸੀਂ ਕਦੋਂ ਆ ਰਹੇ ਆ?
ਠੀਕ ਆ।
ਫਰਜ਼ ਆਏ। ਆਪਣੀ ਜ਼ਮੀਰ ਦੀ ਆਵਾਜ਼ ਸੁਣੋ ਤੇ ਆਪਣੀਆਂ ਵਹੀਰਾਂ ਖਨੌਰੀ ਵੱਲ ਘੱਤ ਲਓ। ਤੁਹਾਡਾ ਯੋਧਾ ਅੱਜ 33 ਦਿਨ ਤੋਂ ਜ਼ਿੰਦਗੀ ਮੌਤ ਨਾਲ ਜੂਝਦਾ ਹੋਇਆ ਆਪਣੀ ਜ਼ਿੰਦਗੀ ਦਾਅ ਤੇ ਲਾਈ ਬੈਠਾ, ਮਗਰੋਂ ਪਛਤਾਵਾ ਰਹਿ ਜੂ ਪੱਲੇ। ਇਹ ਲੜਾਈ ਤੁਹਾਡੀ ਹੋਂਦ, ਤੁਹਾਡੀਆਂ ਨਸਲਾਂ ਦੀ ਆ। ਤੁਹਾਡੀ ਸੱਭਿਅਤਾ ਨੂੰ ਬਚਾਉਣ ਦੀ ਲੜਾਈ ਆ, ਤੁਹਾਡੀ ਧਰਤੀ ਮਾਂ ਨੂੰ ਬਚਾਉਣ ਦੀ ਲੜਾਈ ਆ। ਆਜੋ ਮੇਰਾ ਵੀਰ, ਹੁਣ ਪੈਰ ਜੁੱਤੀ ਨਾ ਪਾਓ, ਵੱਧ ਤੋਂ ਵੱਧ ਆਪਣਾ ਫਰਜ਼ ਸਮਝਦੇ ਹੋਏ ਆਪਾਂ ਖਨੌਰੀ ਪਹੁੰਚੇ। ਇਹੀ ਆ, ਪੜ੍ਹ ਲਓ, ਅਸੀਂ ਖਨੌਰੀ ਪਹੁੰਚ ਕੇ ਆਪਣਾ ਫਰਜ਼ ਨਿਭਾਤਾ। ਤੁਸੀਂ ਕਦੋਂ ਆ ਰਹੇ ਆ?
ਠੀਕ ਆ।
ਫਰਜ਼ ਆਏ। ਆਪਣੀ ਜ਼ਮੀਰ ਦੀ ਆਵਾਜ਼ ਸੁਣੋ ਤੇ ਆਪਣੀਆਂ ਵਹੀਰਾਂ ਖਨੌਰੀ ਵੱਲ ਘੱਤ ਲਓ। ਤੁਹਾਡਾ ਯੋਧਾ ਅੱਜ 33 ਦਿਨ ਤੋਂ ਜ਼ਿੰਦਗੀ ਮੌਤ ਨਾਲ ਜੂਝਦਾ ਹੋਇਆ ਆਪਣੀ ਜ਼ਿੰਦਗੀ ਦਾਅ ਤੇ ਲਾਈ ਬੈਠਾ, ਮਗਰੋਂ ਪਛਤਾਵਾ ਰਹਿ ਜੂ ਪੱਲੇ। ਇਹ ਲੜਾਈ ਤੁਹਾਡੀ ਹੋਂਦ, ਤੁਹਾਡੀਆਂ ਨਸਲਾਂ ਦੀ ਆ। ਤੁਹਾਡੀ ਸੱਭਿਅਤਾ ਨੂੰ ਬਚਾਉਣ ਦੀ ਲੜਾਈ ਆ, ਤੁਹਾਡੀ ਧਰਤੀ ਮਾਂ ਨੂੰ ਬਚਾਉਣ ਦੀ ਲੜਾਈ ਆ। ਆਜੋ ਮੇਰਾ ਵੀਰ, ਹੁਣ ਪੈਰ ਜੁੱਤੀ ਨਾ ਪਾਓ, ਵੱਧ ਤੋਂ ਵੱਧ ਆਪਣਾ ਫਰਜ਼ ਸਮਝਦੇ ਹੋਏ ਆਪਾਂ ਖਨੌਰੀ ਪਹੁੰਚੇ। ਇਹੀ ਆ, ਪੜ੍ਹ ਲਓ, ਅਸੀਂ ਖਨੌਰੀ ਪਹੁੰਚ ਕੇ ਆਪਣਾ ਫਰਜ਼ ਨਿਭਾਤਾ। ਤੁਸੀਂ ਕਦੋਂ ਆ ਰਹੇ ਆ?
ਠੀਕ ਆ।
ਫਰਜ਼ ਆਏ। ਆਪਣੀ ਜ਼ਮੀਰ ਦੀ ਆਵਾਜ਼ ਸੁਣੋ ਤੇ ਆਪਣੀਆਂ ਵਹੀਰਾਂ ਖਨੌਰੀ ਵੱਲ ਘੱਤ ਲਓ। ਤੁਹਾਡਾ ਯੋਧਾ ਅੱਜ 33 ਦਿਨ ਤੋਂ ਜ਼ਿੰਦਗੀ ਮੌਤ ਨਾਲ ਜੂਝਦਾ ਹੋਇਆ ਆਪਣੀ ਜ਼ਿੰਦਗੀ ਦਾਅ ਤੇ ਲਾਈ ਬੈਠਾ, ਮਗਰੋਂ ਪਛਤਾਵਾ ਰਹਿ ਜੂ ਪੱਲੇ। ਇਹ ਲੜਾਈ ਤੁਹਾਡੀ ਹੋਂਦ, ਤੁਹਾਡੀਆਂ ਨਸਲਾਂ ਦੀ ਆ। ਤੁਹਾਡੀ ਸੱਭਿਅਤਾ ਨੂੰ ਬਚਾਉਣ ਦੀ ਲੜਾਈ ਆ, ਤੁਹਾਡੀ ਧਰਤੀ ਮਾਂ ਨੂੰ ਬਚਾਉਣ ਦੀ ਲੜਾਈ ਆ। ਆਜੋ ਮੇਰਾ ਵੀਰ, ਹੁਣ ਪੈਰ ਜੁੱਤੀ ਨਾ ਪਾਓ, ਵੱਧ ਤੋਂ ਵੱਧ ਆਪਣਾ ਫਰਜ਼ ਸਮਝਦੇ ਹੋਏ ਆਪਾਂ ਖਨੌਰੀ ਪਹੁੰਚੇ। ਇਹੀ ਆ, ਪੜ੍ਹ ਲਓ, ਅਸੀਂ ਖਨੌਰੀ ਪਹੁੰਚ ਕੇ ਆਪਣਾ ਫਰਜ਼ ਨਿਭਾਤਾ। ਤੁਸੀਂ ਕਦੋਂ ਆ ਰਹੇ ਆ?
ਠੀਕ ਆ।
ਫਰਜ਼ ਆਏ। ਆਪਣੀ ਜ਼ਮੀਰ ਦੀ ਆਵਾਜ਼ ਸੁਣੋ ਤੇ ਆਪਣੀਆਂ ਵਹੀਰਾਂ ਖਨੌਰੀ ਵੱਲ ਘੱਤ ਲਓ। ਤੁਹਾਡਾ ਯੋਧਾ ਅੱਜ 33 ਦਿਨ ਤੋਂ ਜ਼ਿੰਦਗੀ ਮੌਤ ਨਾਲ ਜੂਝਦਾ ਹੋਇਆ ਆਪਣੀ ਜ਼ਿੰਦਗੀ ਦਾਅ ਤੇ ਲਾਈ ਬੈਠਾ, ਮਗਰੋਂ ਪਛਤਾਵਾ ਰਹਿ ਜੂ ਪੱਲੇ। ਇਹ ਲੜਾਈ ਤੁਹਾਡੀ ਹੋਂਦ, ਤੁਹਾਡੀਆਂ ਨਸਲਾਂ ਦੀ ਆ। ਤੁਹਾਡੀ ਸੱਭਿਅਤਾ ਨੂੰ ਬਚਾਉਣ ਦੀ ਲੜਾਈ ਆ, ਤੁਹਾਡੀ ਧਰਤੀ ਮਾਂ ਨੂੰ ਬਚਾਉਣ ਦੀ ਲੜਾਈ ਆ। ਆਜੋ ਮੇਰਾ ਵੀਰ, ਹੁਣ ਪੈਰ ਜੁੱਤੀ ਨਾ ਪਾਓ, ਵੱਧ ਤੋਂ ਵੱਧ ਆਪਣਾ ਫਰਜ਼ ਸਮਝਦੇ ਹੋਏ ਆਪਾਂ ਖਨੌਰੀ ਪਹੁੰਚੇ।